ਬਹੁਤ ਅੱਛਾ, ਵਾਕਈ।
ਅਸੀਂ ਕਹਿੰਦੇ ਨਹੀਂ ਵੀ ਅਸੀਂ ਗਜ਼ਲ ਲਿਖੀ ਹੈ। ਜਿਵੇਂ ਬਿਖਰ ਗਏ ਪੰਜ ਆਬ, ਉਵੇਂ ਬਿਖਰ ਰਿਹਾ ਪੰਜਾਬ।
ਠੀਕ।
ਬਹੁਤ ਵਧੀਆ ਗੱਲ ਆ।
ਅੱਜ ਗੁਰੂਆਂ ਦੀ ਧਰਤੀ ਤੇ ਕੌਣ ਲੋਕ ਰਹੇ ਨੇ ਆ, ਹੱਥ ਪੈਰ ਜੰਜੀਰੀ ਜਕੜੇ ਜਿਵੇਂ ਕੀਤੇ ਵੱਡੇ ਗੁਨਾਹ। ਮਨ ਵਿੱਚ ਉੱਠੀਆਂ ਸੀ ਲਹਿਰਾਂ, ਵਿੱਚ ਪਰਦੇਸੀ ਜਾ ਕੇ ਡਾਲਰ ਪੌਂਡ ਕਮਾਵਾਂਗੇ। ਇੰਨਾ ਸਮਾਂ ਕੌਣ ਇੰਤਜ਼ਾਰ ਕਰੂ, ਅਸੀਂ ਤਾਂ ਡਾਲਰਾਂ ਦੇ ਹੀ ਦਰਖਤ ਉਗਾਵਾਂਗੇ।
ਕਿਆ ਬਾਤ।
ਬਹੁਤ ਸਾਰਾ ਧਨ ਮਾਲ ਕਮਾ ਕੇ ਵਾਪਸ ਆ ਕੇ ਸ਼ਰੀਕਾਂ ਤੇ ਟੌਰ ਜਮਾਵਾਂਗੇ। ਕਦੇ ਨੀਲਿਆਂ ਵਾਲਿਆਂ ਨੇ ਵਾਅਦੇ ਕੀਤੇ, ਪੰਜਾਬ ਨੂੰ ਕੈਲੀਫੋਰਨੀਆ ਬਣਾਵਾਂਗੇ। ਤੁਸੀਂ ਸਾਨੂੰ ਰਾਜ ਸਦਾ ਸੰਭਾਲੋ, ਅਸੀਂ ਸੂਰਜ ਤੱਕ ਸੜਕ ਬਣਾਵਾਂਗੇ, ਅਸੀਂ ਪਾਣੀ ਤੇ ਬੱਸਾਂ ਚਲਾਵਾਂਗੇ। ਫਿਰ ਸ਼ਾਹੀ ਮਹਿਲਾਂ ਤੋਂ ਫਰਮਾਨ ਆਇਆ, ਸਭੇ ਕਰਜ਼ੇ ਮਾਫ ਕਰਾ ਦਿਊਂਗਾ, ਘਰ ਘਰ ਵਿੱਚ ਖੁਸ਼ਹਾਲੀ ਆ ਜੇ, ਘਰ ਘਰ ਰੁਜ਼ਗਾਰ ਪਹੁੰਚਾ ਦਿਊਂਗਾ। ਜਵਾਨੀ ਨਸ਼ੇੜੀ, ਖੇਤੀ ਨਸ਼ੇੜੀ, ਦੋ ਦਹਾਕੇ ਖਾਲੀ ਖੀਸਿਆਂ ਦੇ ਵਿੱਚ ਹੱਥ ਮਾਰਦੇ ਰਹੇ। ਨੇਤਾ ਜੀ ਤਾਂ ਰੇਤਾ ਖਾਂਦੇ, ਬਜਰੀ ਖਾਂਦੇ, ਲੁੱਟਾਂ ਕਰਦੇ, ਵੇਖ ਵੇਖ ਉਹਨਾਂ ਦੇ ਸਿਤਮ ਸਹਾਰਦੇ ਰਹੇ। ਸਕਿੱਲ ਇੰਪਰੂਵ ਕਿਸੇ ਨਾ ਕੀਤੀ, ਨਾ ਰੁਜ਼ਗਾਰ ਵਧਾਇਆ। ਸਿਹਤ ਸੇਵਾਵਾਂ, ਵਿੱਦਿਆ ਖੇਤਰ, ਨਾ ਮਹਿੰਗਾਈ ਨੂੰ ਹੱਥ ਪਾਇਆ। ਸਭੇ ਆਸਾਂ ਮੁੱਕ ਗਈਆਂ ਜਦ ਫਿਰ ਏਜੰਟਾਂ ਦੇ ਚੱਕਰ ਲਗਾਉਣ ਲੱਗੇ। ਉਹਨਾਂ ਐਸੇ ਸਬਜ਼ ਦਿਖਾਏ, ਮੁੜ ਮੁੜ ਅਸਾਮੀਆਂ ਫਸਾਉਣ ਲੱਗੇ। ਪਿੰਡੋਂ ਪਿੰਡੀ ਢੋਲ ਨਗਾਰੇ ਬਾਰਡਰ ਪਾਰ ਲੰਘਾਉਣ ਲੱਗੇ। ਦੇਸੋਂ ਦੇਸੀ ਡੰਕੀਆਂ ਲਾ ਕੇ ਵਿੱਚ ਰਾਹਾਂ ਦੇ ਲੋਕਾਂ ਨੂੰ ਭਟਕਾ ਕੇ ਨੋਚ ਨੋਚ ਕੇ ਖਾਣ ਲੱਗੇ। ਅਮੀਰ ਦੇਸ਼ਾਂ ਨੂੰ ਰੁਜ਼ਗਾਰ ਖੁੱਸਣ ਦੇ ਸਹਿਮ ਸਿਤਮ ਸਤਾਉਣ ਲੱਗੇ। ਤਾਂ ਟਰੰਪ ਹੋਰੀਂ ਗੱਦੀ ਬੈਠਦਿਆਂ ਹੀ ਕੀਤੇ ਵਾਅਦਿਆਂ ਮੁਤਾਬਕ ਬੇਗਾਨਿਆਂ ਨੂੰ ਪਰਤਾਉਣ ਲੱਗੇ। ਸੁਣ ਵੇ ਲੋਕਾ ਹਰਭਜਨ ਦਾ ਹੋਕਾ, ਕੰਧਾਂ ਕੋਠੇ ਟੱਪਣ ਵਾਲਾ ਕਦੇ ਨਹੀਂ ਆਬਾਦ ਹੋਇਆ।
ਵਾਹ ਵਾਹ ਵਾਹ,
ਚਾਹੇ ਮਹੱਲਾ
ਬਹੁਤ ਵਧੀਆ,
ਵਾਹ ਵਾਹ।
ਚਾਹੇ ਪਿੰਡ ਦੇ ਕੋਠੇ ਟੱਪੇ, ਸਦਾ ਹੀ ਉਹ ਬਰਬਾਦ ਹੋਇਆ।
ਬਹੁਤ ਵਧੀਆ,
ਕੰਧਾਂ ਟੱਪਣਾ, ਦੇਸ਼ ਵਿਦੇਸ਼ਾਂ ਦੀਆਂ ਹੱਦਾਂ ਟੱਪਣਾ, ਕੰਧਾਂ ਟੱਪਣਾ ਇੱਕ ਘਿਨਾਉਣਾ ਅਪਰਾਧ ਹੋਇਆ।
ਬਹੁਤ ਅੱਛਾ,
ਉਹ ਸੁਣੋ ਬਈ। ਹਾਂਜੀ।
ਬਹੁਤ ਅੱਛਾ।
ਹਲਕੀ ਹੈ ਜੀ। ਸੁਣੋ ਵੇ ਸਰਕਾਰੀਓ, ਸੁਣਿਓ ਵੇ ਦਰਬਾਰੀਓ, ਭੁੱਲੇ ਭਟਕਿਆਂ ਦੀ ਬਾਂਹ ਫੜ ਕੇ ਮੁੱਖ ਧਾਰਾ ਵਿੱਚ ਸ਼ਾਮਲ ਕਰਾਓ, ਸਿੱਧੇ ਰਸਤੇ ਇਹਨਾਂ ਨੂੰ ਪਾਓ, ਏਜੰਟਾਂ ਤੋਂ ਪੈਸੇ ਵਾਪਸ ਕਰਾਓ, ਗਹਿਣੇ ਪਈਆਂ ਜ਼ਮੀਨਾਂ ਛੁਡਾਓ।
ਵਾਹ, ਵਾਹ, ਵਾਹ।
ਤਕਨੀਕੀ ਤਾਲੀਮਾਂ ਦਵਾਓ, ਇਹਨਾਂ ਨੂੰ ਰੁਜ਼ਗਾਰ ਤੇ ਲਾਓ, ਪਿੰਡੋਂ ਪਿੰਡੀ ਨਗਾਰੇ ਵਜਾ ਕੇ ਡੰਕੀਆਂ ਵਾਲੇ ਰਸਤੇ ਬੰਦ ਕਰਾਓ। ਪੰਜਾਬੀ ਦੀ ਜਵਾਨੀ ਬਚਾ ਕੇ ਨਾਮ ਕਮਾਓ, ਨਾਮ ਕਮਾਓ, ਨਹੀਂ ਤਾਂ ਕੀ ਹੋਊਗਾ? ਲਾਚਾਰ ਧਰਤੀ, ਮੁੱਕ ਗਿਆ ਪਾਣੀ, ਲੁੱਟ ਗਈ ਜਨਤਾ, ਕੰਗਾਲ ਹੋਈ ਕਿਰਸਾਣੀ, ਬਿਮਾਰ ਹਵਾ, ਨਸ਼ੇੜੀ ਜਵਾਨੀ, ਪੰਜਾਬ ਦੀ ਯਾਰੋ ਖਤਮ ਕਹਾਣੀ, ਪੰਜਾਬ ਦੀ ਯਾਰੋ ਖਤਮ ਕਹਾਣੀ।
ਬਹੁਤ ਜ਼ਿੰਦਾਬਾਦ।